ਹਾਂਜੀ ਸਰ, ਅੱਜ ਕਾਨਫਰੰਸ ਕਰ ਰਹੇ, ਕੀ ਮਕਸਦ ਕਾਨਫਰੰਸ?
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਡਾਕਟਰ ਦਲਜੀਤ ਸਿੰਘ ਚੌਹਾਨ, ਪੰਜਾਬ ਪ੍ਰਧਾਨ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਰਜਿਸਟਰਡ ਭਾਰਤ, ਪਾਵਨ ਵਾਲਮੀਕ ਤੀਰਥ ਸ੍ਰੀ ਅੰਮ੍ਰਿਤਸਰ ਸਾਹਿਬ।
ਜੀ।
ਅੱਜ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਹੈ, ਇੱਕ ਉਣਹੱਤਰ ਬਟਾ ਤੇਰਾਂ ਐਫ ਆਈ ਆਰ ਥਾਣਾ ਤਰਨਤਾਰਨ ਸਿਟੀ
ਜੀ।
ਦੋ ਹਜ਼ਾਰ ਤੇਰਾਂ ਦਾ ਮੈਟਰ ਹੈ ਇਹ।
ਜੀ।
ਸਾਡੀ ਭੈਣ ਹਰਬਰਿੰਦਰ ਕੌਰ ਉਸਮਾ, ਜਿਹੜਾ ਉਸਮਾ ਕਾਂਡ ਤੋਂ ਬੜਾ ਵਾਇਰਲ ਹੋਇਆ ਸੀ,
ਜੀ। ਜੀ।
ਉਹਦੇ ਸਬੰਧ ਦੇ ਵਿੱਚ ਕੱਲ ਸੱਤ ਦੋਸ਼ੀਆਂ ਨੂੰ ਅੱਠਵਾਂ ਵਿਦ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਕੋਰਟ ਨੇ, ਤਰਨਤਾਰਨ ਕੋਰਟ ਨੇ ਉਹਨਾਂ ਨੂੰ ਦੋਸ਼ੀ ਠਹਿਰਾਇਆ। ਬਾਰਾਂ ਸਤੰਬਰ ਯਾਨੀ ਕਿ ਕੱਲ ਉਹਨਾਂ ਦੀ ਸਜ਼ਾ ਜਿਹੜੀ ਹੋਣੀ ਹੈ, ਉਹਦੀ ਤਰੀਕ ਰੱਖੀ ਗਈ ਜੱਜ ਸਾਹਿਬ ਨੇ।
ਜੀ।
ਅਸੀਂ ਜਿਹੜੀ ਭੈਣ ਹਰਬਿੰਦਰ ਕੌਰ ਨੂੰ ਕੋਰਟ ਨੇ ਨਿਰਪੱਖ ਜਾਂਚ ਕਰਕੇ ਜਿਹੜਾ ਉਹਨਾਂ ਨੂੰ ਇਨਸਾਫ ਦਿਵਾਇਆ ਹੈ, ਅਸੀਂ ਉਸ ਦੀ ਸ਼ਲਾਘਾ ਕਰਦੇ ਹਾਂ, ਪਰ ਉੱਥੇ ਸਮਾਜ ਇੱਕ ਡਿਮਾਂਡ ਕਰਦਾ ਹੈ
ਜੀ। ਜੀ।
ਕਿ ਮੌਜੂਦਾ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਜਿਹੜਾ ਜੇਲ੍ਹ ਗਿਆ ਹੈ, ਤੇ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਤੇ ਸੋਸ਼ਲ ਮੀਡੀਆ ਤੋਂ ਇਹ ਜਾਣਕਾਰੀ ਮਿਲੀ ਹੈ ਕਿ ਜਿਹੜੇ ਉਹਦੇ ਸਮਰਥਨ ਹੈ, ਜਿਹੜੇ ਉਹਦੇ ਸਮਰਥਕ ਆ, ਉਹ ਇਕੱਠੇ ਹੋ ਰਹੇ ਆ।
ਜੀ।
ਉਹ ਕੱਲ ਨੂੰ ਭੈਣ ਹਰਬਿੰਦਰ ਕੌਰ ਉਸਮਾ ਦਾ ਨੁਕਸਾਨ ਕਰ ਸਕਦੇ ਆ, ਉਹਦੇ ਪਰਿਵਾਰ ਦਾ ਨੁਕਸਾਨ ਕਰ ਸਕਦੇ ਆ।
ਜੀ।
ਅਸੀਂ ਇਸ ਦੇ ਸਬੰਧ ਦੇ ਵਿੱਚ ਮੈਂ ਆ ਦਿਖਾਉਣੀ ਚਾਹੁੰਦਾ ਪੱਤਰਕਾਰ ਵੀਰਾਂ ਨੂੰ, ਮੇਲ ਕੀਤੀ ਹੋਈ ਆ ਮੈਂ ਪੀਐਮ ਤੋਂ ਲੈ ਕੇ ਸੁਪਰੀਮ ਕੋਰਟ, ਹਾਈ ਕੋਰਟ ਸਭ ਨੂੰ ਮੇਲ ਕੀਤੀ ਆ।
ਜੀ।
ਸੀਐਮ ਹਾਊਸ ਦੇ ਵਿੱਚੋਂ ਮੇਲ ਦੀ ਰਿਪਲਾਈ ਗਈ ਹੋਈ ਹੈ ਸਾਡੇ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਨੂੰ, ਪਰ ਉਹਦੇ ਤੇ ਜਿਹੜੇ ਆਈਏਐਸ ਅਲੋਕ ਸ਼ੇਖਰ, ਉਹਦੇ ਕੋਲੇ ਜਿਉਂ ਤੋਂ ਤਿਉਂ ਪਈ ਹੈ। ਅਸੀਂ ਇਹਦੇ ਵਿੱਚ ਮੁੱਖ ਡਿਮਾਂਡ, ਮੁੱਖ ਜਿਹੜੀ ਮੰਗ ਰੱਖੀ ਸੀ, ਸਾਡੀ ਭੈਣ ਦੀ ਸਿਕਿਉਰਿਟੀ ਦੇ ਪ੍ਰਤੀ ਰੱਖੀ ਸੀ। ਸਾਡੇ ਪੂਰੇ ਸਮਾਜ ਦੇ ਵਿੱਚ ਅੱਜ ਇਹ ਰੋਸ ਬਹੁਤ ਜ਼ਿਆਦਾ ਆ, ਕਿਉਂਕਿ ਜਦੋਂ ਤੋਂ ਐਮਐਲਏ ਤੇ ਉਹਦੇ ਸਾਥੀਆਂ ਨੂੰ ਕੱਲ੍ਹ ਦੋਸ਼ੀ ਠਹਿਰਾਇਆ ਗਿਆ। ਵੱਖ-ਵੱਖ ਫੋਨ ਕਾਲਾਂ ਆ ਰਹੀਆਂ, ਕੋਈ WhatsApp ਕਾਲ ਆਉਂਦੀ ਹੈ ਭੈਣ ਜੀ ਦੇ ਨੰਬਰ ਤੇ, ਕੁਛ ਉਹਨਾਂ ਦੇ ਪਰਿਵਾਰਾਂ ਦੇ ਨੰਬਰ ਤੇ। ਤੇ ਅਸੀਂ ਇਸ ਚੀਜ਼ ਨੂੰ ਪਹਿਲਾਂ ਵੀ ਸੋਸ਼ਲ ਮੀਡੀਆ ਵਿੱਚ ਦੁਹਰਾ ਚੁੱਕੇ ਆ ਵੀ ਇਹਨਾਂ ਦੇ ਭੈਣ ਜੀ ਦੇ ਪਰਿਵਾਰ ਨੂੰ ਅਤੇ ਭੈਣ ਜੀ ਦੇ ਜਾਨ ਮਾਲ ਨੂੰ ਖਤਰਾ ਹੈ। ਅਸੀਂ ਡੀਜੀਪੀ ਪੰਜਾਬ ਤੋਂ ਮੰਗ ਕਰਦੇ ਹਾਂ ਕਿ ਪੰਜਾਬ ਗੌਰਮੈਂਟ ਤੇ ਨਾ ਸਾਡੇ ਜਿਹੜੀ ਪੰਜਾਬ ਪੁਲਿਸ, ਇਹ ਪੰਜਾਬ ਪੁਲਿਸ ਤੋਂ ਸਾਡਾ ਜਿਹੜਾ ਯਕੀਨ ਆ ਉਹ ਬਿਲਕੁਲ ਉੱਠ ਚੁੱਕਾ, ਕਿਉਂਕਿ ਜ਼ਿਆਦਾਤਰ ਦੋਸ਼ੀ ਜਿਹੜੇ ਪੰਜਾਬ ਪੁਲਿਸ ਦੇ ਸੀਗੇ ਇਸ ਕਾਂਡ ਦੇ ਵਿੱਚ। ਜਿਹੜੀ ਸਿਕਿਉਰਿਟੀ ਆ ਉਹ ਹਾਈ ਸੈਂਟਰ ਗਵਰਨਮੈਂਟ ਦੇ ਸੀਆਰਪੀਐਫ ਦਿੱਤੀ ਜਾਵੇ। ਜੇਕਰ ਸਾਡੀ ਭੈਣ ਹਰਬਿੰਦਰ ਕੌਰ ਉਸਮਾ ਦਾ ਜਾਂ ਸਾਡੇ ਸਮਾਜ ਦੇ ਕਿਸੇ ਵੀ ਜਿਹੜੇ ਜਥੇਬੰਦੀ ਦੇ ਜਾਂ ਭੈਣ ਦੇ ਸਮਰਥਕ ਆ ਜੇ ਜਾਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਆ, ਜਿਵੇਂ ਸੰਤ ਬਾਬਾ ਨਛੱਤਰ ਨਾਥ ਸ਼ੇਰਗਿੱਲ ਜੀ, ਜੇ ਕੋਈ ਜਾਨੀ ਮਾਨੀ ਨੁਕਸਾਨ ਹੈ ਉਹਦਾ ਜ਼ਿੰਮੇਵਾਰ ਸੀਐਮ ਸਾਹਿਬ ਪੰਜਾਬ, ਡੀਜੀਪੀ ਸਾਹਿਬ ਪੰਜਾਬ ਤੇ ਜਿਹੜਾ ਤਰਨਤਾਰਨ ਦਾ ਐਸਐਸਪੀ ਤੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਇਹ ਹੋਣਗੇ। ਸਾਡੀ ਸਮਾਜ ਦੇ ਵਿੱਚ ਬੜਾ ਇਸ ਚੀਜ਼ ਦਾ ਰੋਸ ਹੈ ਵੀ ਜਿਹੜੀਆਂ ਸਾਨੂੰ ਡਿਟੇਲਾਂ ਮਿਲ ਰਹੀਆਂ, ਜਾਣਕਾਰੀਆਂ ਮਿਲ ਰਹੀਆਂ, ਹੋ ਸਕਦਾ ਕੋਈ ਉਹਦੇ ਸਮਰਥਕ ਜਿਹੜੇ ਹੈਗੇ ਉਹ ਇਕੱਠੇ ਹੋ ਕੇ ਕੱਲ੍ਹ ਨੂੰ ਕੋਈ ਆ ਕੇ ਘਰ ਤੇ ਹਮਲਾ ਕਰ ਦੇ, ਬੱਚਿਆਂ ਤੇ ਹਮਲਾ ਕਰੇ, ਕਿਉਂਕਿ ਸਾਢੇ ਤੇਰਾਂ ਸਾਲ ਜਿਹੜਾ ਇਹ ਕੇਸ ਚੱਲਿਆ ਉਹ ਵਜ੍ਹਾ ਪੰਜਾਬ ਪੁਲਿਸ ਤੇ ਪੰਜਾਬ ਗੌਰਮੈਂਟ ਹੈ, ਕਿਉਂਕਿ ਉਹ ਜਿਹੜਾ ਪੰਜਾਬ ਦਾ ਐਮਐਲਏ ਸੀਗਾ ਉਹ ਉਹਨਾਂ ਦੀ ਸਰਕਾਰ ਪੰਜਾਬ ਦੇ ਵਿੱਚ ਨਿਰੋਲ ਹੈ, ਇਸ ਕਰਕੇ ਉਹਨਾਂ ਦੀ ਸਰਕਾਰੀ ਦਰਬਾਰੀ ਪਹੁੰਚ ਸੀਗੀ ਤੇ ਹੁਣ ਵੀ ਹੈਗੀ ਆ।
ਡਾਕਟਰ ਸਾਹਿਬ, ਜੇ ਵੇਖਿਆ ਜਾਵੇ ਤਾਂ ਮਾਨਯੋਗ ਹਾਈ ਕੋਰਟ ਵੱਲੋਂ ਪਹਿਲਾਂ ਹੀ ਸੁਰੱਖਿਆ ਦਿੱਤੀ ਗਈ।
ਸਤਿਕਾਰਯੋਗ ਮਾਨਯੋਗ ਹਾਈ ਕੋਰਟ ਵੱਲੋਂ ਸਾਨੂੰ ਜਿਹੜੀ ਸੁਰੱਖਿਆ ਦਿੱਤੀ ਗਈ ਸੀ, ਉਹ ਜਿਹੜੀ ਸੁਰੱਖਿਆ ਪੰਜਾਬ ਗੌਰਮੈਂਟ ਨੇ ਹੀ ਖੋਹੀ ਹੈ, ਇਹ ਜ਼ਿੰਮੇਵਾਰ ਪੰਜਾਬ ਗੌਰਮੈਂਟ ਤੇ ਪੰਜਾਬ ਦੇ ਡੀਜੀਪੀ ਤੇ ਪੁਲਿਸ ਕਮਿਸ਼ਨਰ ਹੈ।
ਜੀ ਜੀ ਉਹਦਾ ਕੀ ਕਾਰਨ ਹੋਇਆ ਜੀ ਸਿਕਿਉਰਿਟੀ ਵਾਪਸ ਲੈਣ ਤੋਂ?
ਉਹਦਾ ਰੀਜ਼ਨ ਇਹ ਸੀਗਾ, ਭੈਣ ਜੀ ਨੇ ਤੇਰਾਂ ਸਾਲ ਜਿਹੜਾ ਇਹ ਕੇਸ ਨੂੰ ਬੜੀ ਨਿਡਰਤਾ ਨਾਲ, ਪੂਰੀ ਸ਼ਕਤੀ ਨਾਲ, ਕਿਉਂਕਿ ਬਹੁਤ ਲਾਲਚ ਤੇ ਡਰਾਵੇ ਤੇ ਧਮਕਾਵੇ ਬਹੁਤ ਆਏ ਗਏ, ਪਰਿਵਾਰ ਨੂੰ ਕਾਫੀ ਕੁਝ ਸਹਿਣਾ ਪਿਆ, ਕਿਸੇ ਦੇ ਥ੍ਰੈਟ ਵੀ ਆਏ ਉਹ ਵੀ ਝੱਲਣੇ ਪਏ, ਲੁੱਕ ਕੇ ਵੀ ਪਰਿਵਾਰ ਜਿਹੜਾ ਭੈਣ ਜੀ ਦਾ ਪੇਕਾ ਪਰਿਵਾਰ ਆ, ਉਹ ਇੱਕ ਟਾਈਮ ਤੇ ਪਿੰਡੋਂ ਉੱਜੜ ਵੀ ਗਿਆ, ਉਹ ਅੱਜ ਵੀ ਕਿਰਾਏ ਤੇ ਰਹਿ ਰਹੇ ਆ ਕਿਤੇ। ਉਹਨਾਂ ਨੂੰ ਲੁੱਕ ਲੁੱਕ ਕੇ ਟਾਈਮ ਪਾਸ ਕਰਨਾ ਪਿਆ, ਕਿਉਂਕਿ ਧਨਾਢ ਬੰਦਿਆਂ ਕੋਲੇ ਹਰ ਸੋਰਸ ਹੈ, ਉਹਨਾਂ ਕੋਲੇ ਗੁੰਡੇ ਵੀ ਆ, ਉਹ ਆਪ ਵੀ ਗੁੰਡੇ ਆ। ਉਹ ਜਿਹੜਾ ਐਮਐਲਏ ਆ ਮਨਜਿੰਦਰ ਸਿੰਘ ਲਾਲਪੁਰਾ, ਇੱਕ ਗੁੰਡਾ ਟਾਈਪ ਅਨਸਰ ਆ। ਉਹਨਾਂ ਕੋਲੇ ਦੋ ਨੰਬਰ ਦੇ ਬੰਦੇ, ਦੋ ਨੰਬਰ ਦੇ ਅਸਲੇ, ਸਭ ਕੁਝ ਆ। ਅੱਜ ਅਸੀਂ ਵਾਰ-ਵਾਰ ਪੰਜਾਬ ਸਰਕਾਰ ਨੂੰ ਤੇ ਪੰਜਾਬ ਦੇ ਡੀਜੀਪੀ ਨੂੰ ਇਹੀ ਅਪੀਲ ਕਰਦੇ ਆ ਵੀ ਸਾਨੂੰ ਸੈਂਟਰ ਗਵਰਨਮੈਂਟ ਤੋਂ ਜਿਹੜੀ ਸਿਕਿਉਰਿਟੀ ਹੈ ਭੈਣ ਜੀ ਦੀ, ਸੀਆਰਪੀਐਫ ਲਾਈ ਜਾਵੇ, ਤੇ ਨਹੀਂ ਤਾਂ ਜ਼ਿੰਮੇਵਾਰ ਪੰਜਾਬ ਸਰਕਾਰ, ਪੰਜਾਬ ਦਾ ਡੀਜੀਪੀ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਤੇ ਤਰਨਤਾਰਨ ਦੇ ਐਸਐਸਪੀ ਹੋਣਗੇ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਮੈਡਮ ਦੀ ਜਾਨ ਨੂੰ ਖਤਰਾ ਵਾ, ਕਿਉਂਕਿ ਜਿਹਦੇ ਨਾਲ ਕੇਸ ਚੱਲਦਾ, ਜਿਵੇਂ ਆਪ ਦਾ ਐਮਐਲਏ, ਉਹ ਤਾਂ ਆਲਰੇਡੀ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਫਿਰ ਜਾਨ ਨੂੰ ਖਤਰਾ ਕਿਵੇਂ ਹੋ ਸਕਦਾ?
ਜਿਹੜੇ ਪੰਜਾਬ ਦੇ ਸਰਕਾਰ ਬਣਾਈ ਬੈਠੇ ਆ, ਉਹ ਐਮਐਲਏ ਭਾਵੇਂ ਉਹ ਜੇਲ੍ਹ 'ਚ ਚਲਾ ਗਿਆ, ਉਹਦੇ ਜਿਹੜੇ ਸਮਰਥਕ ਹੈਗੇ ਆ, ਕੱਲ ਅਸੀਂ ਜਦੋਂ ਕੋਰਟ ਦੇ ਵਿੱਚ ਪੇਸ਼ ਹੋਏ ਆ ਤੇ ਬਾਹਰ ਘੱਟੋ ਘੱਟ ਪੰਜਾਹ ਗੱਡੀਆਂ ਸੀ, ਜਿਹਦੇ ਵਿੱਚ ਗੁੰਡਾ ਟਾਈਪ ਅਨਸਰ ਸੀ, ਜਿਹਦੇ ਵਿੱਚ ਸਾਰਾ ਹੀ ਯੂਥ ਸੀ। ਅਸੀਂ ਉੱਥੇ ਲੁੱਕ ਕੇ, ਅਸੀਂ ਜਿਹੜੇ ਸਾਡੇ ਐਡਵੋਕੇਟ ਆ ਉਹਦੇ ਕੈਬਨ ਦੇ ਵਿੱਚ ਦੋ ਘੰਟੇ ਬੈਠੇ ਰਹੇ ਆ। ਅਸੀਂ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਸਾਢੇ ਬਾਰਾਂ ਵਜੇ ਤੱਕ ਤਾਂ ਉਹਦੇ ਅੰਦਰ ਹੀ ਬੈਠੇ ਰਹੇ ਆ। ਉਸ ਤੋਂ ਬਾਅਦ ਜਦ ਘਰ ਪਹੁੰਚਿਆ, ਘੱਟੋ ਘੱਟ ਸਾਨੂੰ ਚਾਰ ਵੱਜ ਗਏ ਹੋਣੇ ਆ। ਹਾਲਾਂਕਿ ਜਦੋਂ ਅਸੀਂ ਇਹ ਦੇਖੀਆਂ ਵੀ ਉਹ ਗੱਡੀਆਂ ਚਲੀਆਂ ਗਈਆਂ, ਤਾਂ ਅਸੀਂ ਘਰ ਨੂੰ ਰਵਾਨਾ ਹੋਏ।
ਡਾਕਟਰ ਸਾਹਿਬ, ਹੁਣ ਦੇਖਿਆ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪ੍ਰਸ਼ਾਸਨ ਦੇ ਕੋਲੋਂ ਸੀ ਸੀਆਰਪੀ ਦੀ ਮੰਗ ਕੀਤੀ ਏ, ਤੇ ਤੁਸੀਂ ਸਰਕਾਰ ਦੇ ਉੱਤੇ ਕਿੰਨਾ ਕੁ ਅਪੀਲ ਲਾ ਕੇ ਕਿੰਨਾ ਕੁ ਵਿਸ਼ਵਾਸ ਰੱਖਦੇ ਜੇ ਕਿ ਉਹ ਤੁਹਾਨੂੰ ਇਹ ਫੋਰਸ ਹੈ ਜਿਹੜੀ ਸਿਕਿਉਰਿਟੀ ਵਾਸਤੇ ਦਿੱਤੀ ਜਾ ਸਕਦੀ ਹੈ?
ਪੰਜਾਬ ਸਰਕਾਰ ਤੇ ਤਾਂ ਸਾਡਾ ਜਿਹੜਾ ਕੋਈ ਵੀ ਵਿਸ਼ਵਾਸ ਨਹੀਂ, ਨਾ ਸਾਡਾ ਪੰਜਾਬ ਪੁਲਿਸ ਤੇ ਵਿਸ਼ਵਾਸ ਆ। ਅਸੀਂ ਤਾਂ ਡੀਜੀਪੀ ਨੂੰ ਇੱਕੋ ਗੱਲ ਕਹਿੰਦੇ ਆ, ਕੱਲ ਨੂੰ ਜਾਨ ਮਾਲ ਦਾ ਕੋਈ ਨੁਕਸਾਨ ਹੁੰਦਾ ਤਾਂ ਪੰਜਾਬ ਦਾ ਡੀਜੀਪੀ ਜ਼ਿੰਮੇਵਾਰ ਆ ਤੇ ਸੀਐਮ ਜ਼ਿੰਮੇਵਾਰ ਆ।
ਅਦਰਵਾਈਜ਼ ਜੇ ਸਿਕਿਉਰਿਟੀ ਨਹੀਂ ਮਿਲਦੀ ਤੇ ਅਗਲੀ ਰਣਨੀਤੀ ਕੀ ਹੋਊਗੀ ਤੁਹਾਡੀ?
ਉਹਦੇ ਵਿੱਚ ਪੂਰਾ ਸਮਾਜ ਸਾਡਾ ਜਿਹੜਾ ਭਾਰਤ ਦੇ ਵਿੱਚ ਸਮਾਜ ਬੈਠਾ, ਖਾਸ ਕਰਕੇ ਪੰਜਾਬ ਦੇ ਵਿੱਚ ਐਸਸੀ ਬੀਸੀ ਸਮਾਜ ਬੈਠਾ, ਉਹ ਸੜਕਾਂ ਤੇ ਉਤਰੂਗਾ। ਅਸੀਂ ਪੰਜਾਬ ਬੰਦ ਦੀ ਕਾਲ ਦੇਵਾਂਗੇ, ਕਿਉਂਕਿ ਅਸੀਂ ਸਾਰੀਆਂ ਹੀ ਜਥੇਬੰਦੀਆਂ ਦਾ ਸਮਰਥਨ ਕਰਦੇ ਆ ਤੇ ਸਮਰਥਨ ਲੈਂਦੇ ਆ। ਅਸੀਂ ਵੱਖ-ਵੱਖ ਜਿਹੜੀਆਂ ਧਾਰਮਿਕ ਅੰਬੇਦਕਰ ਜਥੇਬੰਦੀਆਂ ਹੈਗੀਆਂ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਅਸੀਂ ਕੋਈ ਅਗਲੀ ਰਣਨੀਤੀ ਹੈ ਜਿਹੜੀ ਉਹ ਫੇਰ ਸੋਸ਼ਲ ਮੀਡੀਆ ਤੇ ਦੱਸ ਕੇ ਕਰਾਂਗੇ।
ਠੀਕ ਹੈ।
ਹਾਂਜੀ ਬਾਬਾ ਜੀ, ਅੱਜ ਆਪਾਂ ਕਾਨਫਰੰਸ ਦੇ ਵਿੱਚ ਬੈਠੇ ਹਾਂ। ਇਹ ਕਾਨਫਰੰਸ ਦੇ ਵਿੱਚ ਬਹਿਣ ਦਾ ਕੀ ਮੇਨ ਮਕਸਦ ਹੈ?
ਜੈ ਵਾਲਮੀਕੀ ਜੀ। ਮੈਂ ਬਾਬਾ ਰਾਜ ਸਿੰਘ ਕੋਟਲਾ, senior vice chairman Punjab, Guru Giannath Valmik ਧਰਮ ਸਮਾਜ ਰਜਿਸਟਰਡ ਭਾਰਤ। ਸੋ ਅੱਜ ਜਿਹੜੀ ਕਾਨਫਰੰਸ ਅੱਜ ਕੀਤੀ ਆ, ਸੋ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਦਲਜੀਤ ਸਿੰਘ ਜੀ ਚੌਹਾਨ, ਪੰਜਾਬ ਪ੍ਰਧਾਨ, ਉਹਨਾਂ ਨੇ ਬੜੀ ਹੀ ਡਿਟੇਲ ਦੇ ਵਿੱਚ ਜਿਹੜੀ ਆ ਇਹ ਕਾਨਫਰੰਸ ਦੇ ਵਿੱਚ ਜਿਹੜੀ ਡਿਟੇਲ ਦੱਸੀ ਆ ਸਾਡੀ ਭੈਣ ਹਰਬਰਿੰਦਰ ਕੌਰ ਉਸਮਾ ਜੀ, ਜਿਨ੍ਹਾਂ ਦਾ ਉਸਮਾ ਕਾਂਡ ਜਿਹੜਾ ਦੋ ਹਜ਼ਾਰ ਤੇਰਾਂ ਦੇ ਵਿੱਚ ਉਹ ਹੋਇਆ ਸੀਗਾ। ਸੋ ਅੱਜ ਜਿਹੜੀ ਗੱਲ ਆ, ਅਸੀਂ ਸਿਕਿਉਰਿਟੀ ਜਿਹੜੀ ਉਹਨਾਂ ਦੀ ਜਿਹੜੀ ਆ ਉਹ ਜਿਹੜੀ ਉਹਨਾਂ ਦੀ ਲਾਹ ਦਿੱਤੀ ਗਈ ਆ ਬਿਨਾਂ ਦੱਸੇ, ਬਿਨਾਂ ਨੋਟਿਸ ਕੀਤੇ ਪ੍ਰਸ਼ਾਸਨ ਨੂੰ। ਸੋ ਉਹਦੇ ਤੇ ਹੀ ਅਸੀਂ ਜਿਹੜੀ ਅੱਜ ਜਿਹੜੀ ਆ ਕਾਨਫਰੰਸ ਜਿਹੜੀ ਆ ਅੱਜ ਅਸੀਂ ਕੀਤੀ ਆ।
ਇਹ ਸਿਕਿਉਰਿਟੀ ਜਿਹੜੀ ਕਿਸ ਕਾਰਨ ਦੇ ਕਰਕੇ ਲਾਹੀ ਗਈ ਸੀ?
ਇਹ ਦੇਖੋ ਜੀ, ਸਿਕਿਉਰਿਟੀ ਸਾਰਾ ਸਮਾਜ ਔਰ ਪ੍ਰਸ਼ਾਸਨ ਜਿਹੜਾ ਕਿਉਂਕਿ ਸਾਰਾ ਜਾਣਦਾ ਆ, ਕਿਉਂਕਿ ਮਨਜਿੰਦਰ ਸਿੰਘ ਲਾਲਪੁਰਾ ਜਿਹੜਾ ਇੱਕ ਮੌਜੂਦਾ ਆਮ ਆਦਮੀ ਪਾਰਟੀ ਦਾ ਹਲਕਾ ਖਡੂਰ ਸਾਹਿਬ ਤੋਂ ਐਮਐਲਏ ਆ, ਸੋ ਉਹ ਐਮਐਲਏ ਦਾ ਪੱਖ ਪੂਰਨ ਵਾਸਤੇ ਜਿਹੜਾ ਆ ਉਹ ਇਹਨਾਂ ਨੇ ਜਿਹੜੀ ਬਾਬਾ ਜੀ ਦੀ ਜਿਹੜੀ ਭੈਣ ਸਾਡੇ ਹਰਬਰਿੰਦਰ ਕੌਰ ਉਸਮਾ ਜੀ ਦੀ ਉਹਨਾਂ ਦੀ ਸਿਕਿਉਰਿਟੀ ਜਿਹੜੀ ਉਹਨਾਂ ਨੇ ਲਾਹੀ ਆ ਕਿ ਇਹਨਾਂ ਦਾ ਜਿਹੜਾ ਕੇਸ ਜਿਹੜਾ ਚੱਲ ਰਿਹਾ ਸੀ ਦੋ ਹਜ਼ਾਰ ਤੇਰਾਂ ਤੋਂ ਉਸਮਾ ਕਾਂਡ, ਸੋ ਉਹਨੂੰ ਕੇਸ ਨੂੰ ਜਿਹੜਾ ਨਿਪਟਾਉਣ ਵਾਸਤੇ ਲਗਾਤਾਰ ਇਹਨਾਂ ਵੱਲੋਂ ਧਮਕੀਆਂ ਵੀ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਸੀ। ਉਸੇ ਕਾਰਨ ਹੀ ਇਹਨਾਂ ਸਿਕਿਉਰਿਟੀ ਲਾਹੀ ਆ ਕਿ ਸਿਕਿਉਰਿਟੀ ਇਹਨਾਂ ਦੀ ਲਾਹ ਦਿੱਤੀ ਜਾਵੇ। ਸੋ ਇਹ ਡਰਦੇ ਜਿਹੜੇ ਆ ਸਾਡੇ ਨਾਲ ਜਿਹੜਾ ਉਹ ਕੰਪਰੋਮਾਈਜ਼ ਕਰ ਲੈਣ।
ਦੇਖੋ ਜੀ, ਤੁਸੀਂ ਲਗਾਤਾਰ ਵਾਰ-ਵਾਰ ਸਿਕਿਉਰਿਟੀ ਦੀ ਮੰਗ ਕਰ ਰਹੇ ਸੀ। ਕੀ ਗੱਲ ਕਾਰਨ ਹੈ ਇਹਦੇ ਵਿੱਚ, ਕੀ ਕਾਰਨ ਹੈ ਮੇਨ ਕਿ ਜਿਹੜਾ ਤੁਸੀਂ ਲਗਾਤਾਰ ਸਿਕਿਉਰਿਟੀ ਦੀ ਮੰਗ ਕਰ ਰਹੇ? ਤੁਹਾਨੂੰ ਕਿਸੇ ਪ੍ਰਸ਼ਾਸਨ ਤੋਂ ਡਰ ਹੈ, ਆਪ ਸਰਕਾਰ ਤੋਂ ਡਰ ਹੈ ਕਿ ਜਾਂ ਕਿਸੇ ਲੀਡਰ ਤੋਂ ਡਰ ਹੈ? ਇਹਦਾ ਮੇਨ ਕਾਰਨ ਕੀ ਹੈ?
ਬਿਲਕੁਲ ਬਿਲਕੁਲ ਜੀ, ਸਿੱਧੀ ਜਿਹੀ ਗੱਲ ਆ। ਦੇਖੋ, ਮੌਜੂਦਾ ਸਰਕਾਰ ਆ, ਉਹਨਾਂ ਦਾ ਦਬਦਬਾ ਆ ਇਸ ਚੀਜ਼ ਦੇ ਉੱਤੇ। ਸੋ ਆਪਣੇ ਐਮਐਲਏ ਜਿਹੜੇ ਆ ਉਹ ਇਹੋ ਜਿਹੇ ਕਰਪਟ ਐਮਐਲਏ ਨੇ ਜਿਹੜੇ, ਉਹਨਾਂ ਨੂੰ ਬਚਾਉਣ ਵਾਸਤੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਜਿਹੜਾ ਸਿਕਿਉਰਿਟੀ ਲਾਹ ਰਹੀ ਆ ਤੇ ਉਹ ਡਰਾਉਣ ਦੀ ਕੋਸ਼ਿਸ਼ ਕਰ ਰਹੀ ਆ ਸਮਾਜ ਨੂੰ। ਪਰ ਸਮਾਜ ਜਿਹੜਾ ਆ ਉਹ ਦੱਬਣ ਵਾਲਾ ਨਹੀਂ ਤੇ ਨਾ ਹੀ ਦੱਬੇਗਾ। ਜੇ ਸਾਢੇ ਤੇਰਾਂ ਸਾਲ ਸਾਡੀ ਭੈਣ ਹਰਬਰਿੰਦਰ ਕੌਰ ਉਸਮਾ ਜਿਹੜੀ ਆ ਉਹ ਕੇਸ ਲੜ ਸਕਦੀ ਆ, ਸੋ ਅੱਗੇ ਵੀ ਸਮਾਜ ਜਿਹੜਾ ਇਦਾਂ ਹੀ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਰਹੂਗਾ। ਸੋ ਜਿਹੋ ਜਿਹੀ ਵੀ ਮੁਸ਼ਕਲ ਆਉਂਦੀ ਆ, ਉਹਦੇ ਨਾਲ ਹਮੇਸ਼ਾ ਹੀ ਸਮਾਜ ਜਿਹੜਾ ਆ ਪੂਰੇ ਪੰਜਾਬ ਦਾ ਨਹੀਂ, ਪੂਰੇ ਭਾਰਤ ਦਾ ਖੜਾ ਰਹੂਗਾ। ਸੋ ਇਹ ਜਿਹੜੀ ਆ ਸਰਕਾਰ ਦੀ ਜਿਹੜੀ ਗੰਦੀ ਨੀਤੀ ਆ, ਇਹਦੇ ਉੱਤੇ ਅਸੀਂ ਬਿਲਕੁਲ ਵੀ ਕਦੇ ਨੱਪਾਂਗੇ ਨਹੀਂ, ਨਾ ਹੀ ਡਰਾਂਗੇ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ, ਪੰਜਾਬ ਦੇ ਡੀਜੀਪੀ ਸਾਹਿਬ ਨੂੰ ਔਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਔਰ ਪੰਜਾਬ ਸਰਕਾਰ ਦੇ ਸੀਐਮ ਸਾਹਿਬ ਨੂੰ ਕਿ ਅਗਰ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਉਹ ਵਾਪਰਦੀ ਹੈ ਸਾਡੀ ਭੈਣ ਦੇ ਨਾਲ, ਤੇ ਸਮਾਜ ਜਿਹੜਾ ਉਹ ਬਿਲਕੁਲ ਵੀ ਚੁੱਪ ਨਹੀਂ ਬੈਠੂਗਾ। ਸੋ ਉਹਦਾ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ, ਡੀਜੀਪੀ ਪੰਜਾਬ ਔਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਔਰ ਐਸਐਸਪੀ ਤਰਨਤਾਰਨ ਇਸ ਦਾ ਜ਼ਿੰਮੇਵਾਰ ਹੋਊਗਾ। ਸੋ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਰਸਤੇ ਦੇ ਵਿੱਚ ਵਾਪਰਦੀ ਹੈ ਜਾਂਦੇ ਆ, ਕਿਉਂਕਿ ਲਗਾਤਾਰ ਪਿੰਡਾਂ ਦੇ ਵਿੱਚ ਪ੍ਰਚਾਰ ਪ੍ਰਸਾਰ ਲਈ ਜਾਂਦੇ ਆ, ਅਗਰ ਇਹ ਅੱਜ ਤੱਕ ਅਸੀਂ ਪਹਿਲੇ ਵੀ ਇਹ ਚੀਜ਼ਾਂ ਦੇਖੀਆਂ ਨੇ ਕਿ ਰਸਤੇ ਦੇ ਵਿੱਚ ਇੱਕ ਐਕਸੀਡੈਂਟ ਦਾ ਬਹਾਨਾ ਬਣਾ ਕੇ ਜਿਹੜਾ ਆ ਇਹੋ ਜਿਹੀਆਂ ਚੀਜ਼ਾਂ ਨੂੰ ਜਿਹੜਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਅਗਰ ਜੇ ਇਹੋ ਜਿਹੀ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਆ ਉਹ ਵਾਪਰੀ ਤੇ ਪ੍ਰਸ਼ਾਸਨ ਜਿਹੜਾ ਉਹ ਇਸ ਦਾ ਜ਼ਿੰਮੇਵਾਰ ਹੋਊਗਾ, ਸੀਐਮ ਹੋਊਗਾ। ਸੋ ਜਿਹੜਾ ਸਮਾਜ ਆ ਉਹ ਵੱਡੇ ਪੱਧਰ ਤੇ ਇਹਦੀ ਜਿਹੜੀ ਲੜਾਈ ਲੜੂਗਾ ਔਰ ਇਸ ਦੇ ਵਿੱਚ ਕੋਈ ਵੀ ਅਗਰ ਪੰਜਾਬ ਵਿੱਚ ਬਖਾਂਦ ਪੈਂਦੀ ਆ, ਕੁਛ ਵੀ ਹੁੰਦੀ ਆ, ਤਾਂ ਉਸ ਦਾ ਜ਼ਿੰਮੇਵਾਰ ਜਿਹੜਾ ਸੀਐਮ ਔਰ ਪੁਲਿਸ ਪ੍ਰਸ਼ਾਸਨ, ਡੀਜੀਪੀ ਪੰਜਾਬ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਔਰ ਐਸਐਸਪੀ ਤਰਨਤਾਰਨ ਹੋਊਗਾ।
ਬਾਬਾ ਜੀ, ਲਗਾਤਾਰ ਹੀ ਸੀਆਰਪੀ ਦੀ ਮੰਗ ਕੀਤੀ ਜਾ ਰਹੀ ਆ, ਕੀ ਗੱਲ ਪੰਜਾਬ ਪੁਲਿਸ ਤੇ ਯਕੀਨ ਨਹੀਂ ਜਾਂ ਕੀ?
ਜੀ ਬਿਲਕੁਲ। ਬਿਲਕੁਲ ਜੀ, ਅਸੀਂ ਇਸ ਚੀਜ਼ ਦਾ ਤੁਹਾਨੂੰ ਇਹ ਜਾਣਦੇ ਜੀ ਕਿ ਉਸਮਾ ਕਾਂਡ ਦੇ ਵਿੱਚ ਪੰਜ ਪੁਲਿਸ ਵਾਲੇ ਜਿਹੜੇ ਸੀ ਉਹਦੇ ਵਿੱਚ ਸ਼ਾਮਲ ਸੀ, ਉਹਨਾਂ ਕਿੱਡੀ ਦਰਿੰਦਗੀ ਇਹਦੇ ਵਿੱਚ ਜਿਹੜੀ ਦਿਖਾਈ ਸੀ।
ਜੀ।
ਸੋ ਅਸੀਂ ਇਸ ਕਰਕੇ ਜਿਹੜਾ ਪੁਲਿਸ, ਪੰਜਾਬ ਪੁਲਿਸ ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਕਰਦੇ। ਅਸੀਂ ਮਾਨਯੋਗ ਕੋਰਟ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੀ ਸਾਡੀ ਸਿਕਿਉਰਿਟੀ ਸੀਆਰਪੀਐਫ ਦੀ ਜਿਹੜੀ ਲਾਈ ਗਈ ਸੀ ਉਸ ਨੂੰ ਜਿਹੜਾ ਦੁਬਾਰਾ ਜਲਦ ਤੋਂ ਜਲਦ ਜਿਹੜਾ ਬਹਾਲ ਕੀਤਾ ਜਾਵੇ ਤੇ ਪੰਜਾਬ ਵਿੱਚ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਆ ਸੋ ਉਹ ਨਾ ਵਾਪਰੇ।
ਜੇਕਰ ਸਿਕਿਉਰਿਟੀ ਨਹੀਂ ਬਹਾਲ ਹੁੰਦੀ ਤਾਂ ਅਗਲੀ ਰਣਨੀਤੀ ਕੀ ਹੋਵੇ?
ਸੋ ਉਹਦੇ ਵਿੱਚ ਦੇਖੋ ਜੀ, ਸਮਾਜ ਜਿਹੜਾ ਹੈ ਉਹ ਨਾਲ ਖੜਾ ਆ। ਜਿੱਦਾਂ ਦੀ ਵੀ ਉਹਦੇ ਵਿੱਚ ਸਾਨੂੰ ਰਣਨੀਤੀ ਅਪਣਾਉਣੀ ਪਈ, ਪੰਜਾਬ ਬੰਦ ਕਰਨ ਦੀ, ਚਾਹੇ ਕੁਝ ਵੀ ਪੁਤਲੇ ਸਾੜਨ ਦੀ, ਕੁਝ ਵੀ ਕਰਨਾ ਪਿਆ, ਉਹਦੇ ਵਿੱਚ ਸਮਾਜ, ਪੂਰਾ ਸਮਾਜ ਜਿਹੜਾ ਪੰਜਾਬ ਦਾ, ਸਮੁੱਚੀਆਂ ਜਥੇਬੰਦੀਆਂ ਇਹਦੇ ਵਿੱਚ ਜਿਹੜੀਆਂ ਤਿਆਰ ਬੈਠੀਆਂ ਨੇ, ਉਹਦੇ ਵਿੱਚ ਸੰਘਰਸ਼ ਜਿਹੜਾ ਉਹ ਵੱਡੇ ਪੱਧਰ ਤੇ ਲੜਨਗੀਆਂ।
ਠੀਕ ਹੈ।